ਐਪਲੀਕੇਸ਼ਨ ਦਿੱਤੀ ਸੀ ਜੀ ਇੱਕ ਬਲਕੀਤ ਸਿੰਘ ਚਾਹਲ ਨੇ ਜੀ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਇਹਨਾਂ ਨੇ 12 ਏਕੜ ਦਾ ਸੌਦਾ ਕਰਾਇਆ ਸੀ ਬੈ ਇਕਰਾਰਨਾਮਾ ਆਪਣੇ ਸਮਰਾਲੀ ਤਹਿਸੀਲ ਦੇ ਵਿੱਚ ਇਹਨਾਂ ਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਿਹੜੀ ਨੇੜੇ ਪਿੰਡ ਬਰੇਡਾ ਜੀ ਸ਼ਹਿਰ ਬਰੇਡਾ ਤੇ ਅਵਰ ਸਿੰਘ ਅਰਤੀਆ ਇਹ ਗੱਗੜਵਾਲ ਦਾ ਜਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਪਰਮਾਤਮਾ ਕੀ ਨੂੰ ਦੱਸਿਆ ਵੀ ਸਾਡਾ ਨਾ ਹਰਪ੍ਰੀਤਾ ਤੇ ਇੱਕ ਨੂੰ ਇੱਕ ਨੇ ਦੱਸਿਆ ਜੀ ਹਰਵੰਤ ਸਿੰਘ ਜਗਦੀਸ਼ ਸਿੰਘ ਨੇ ਆਪਣਾ ਨਾਮ ਜਾਲੀ ਦੱਸਿਆ ਹਰਵੰਤ ਸਿੰਘ ਤੇ ਅਮਰਜੀਤ ਨੇ ਆਪਣਾ ਜਾਲੀ ਨਾਮ ਦੱਸਿਆ ਹਰਪ੍ਰੀਤ ਸਿੰਘ ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਤੇ ਜਸਪਾਲਪੁਰ ਗੱਲ ਜਿਹੜੀ ਪਿੰਡ ਗੁੱਜੋਪੁਰ ਤਹਿਸੀਲ ਨਮਾਸਰ ਦੀ ਰਹਿਣ ਵਾਲੀ ਆ ਉਹ ਵੇਚਣਾ ਚਾਹੁੰਦੀ ਆ ਵੀ ਅਸੀਂ ਉਹ ਤੁਹਾਡਾ 12 ਏਕੜ ਜ਼ਮੀਨ ਦਾ ਸੌਦਾ ਪੈ ਕਰਾ ਦਿੰਦੇ ਆਂ ਤਹਿਸੀਲ ਸਮਰਾਲੇ ਇਹਨਾਂ ਦੀ ਲਿਖਤ ਹੋਗੀ ਜੇ ਜਿਸਪਾਰ ਕੋ ਗੈਲਾ ਉਹਨੂੰ ਕੁਝ ਐਲਮਨ ਵੀ ਨਹੀਂ ਸੀ ਵੀ ਮੈਂ ਇਹ ਜਗਾ ਦਾ ਦੀ ਜ਼ਮੀਨ ਵੇਚਣੀ ਆ ਇਹਨਾਂ ਨੇ ਇੱਕ ਲੇਡੀ ਹਾਇਰ ਕਰ ਲਈ ਜਿਹਦਾ ਨਾਮ ਅਸਲ ਹੈਗੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਵਾਸੀ ਪਿੰਡ ਮੋਢੜੀਆਂ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਇਹਦਾ ਜਾਲੀ ਦਸਤਾਵੇ ਜਿਸਪਾਰ ਕੋ ਗਿੱਲ ਦੇ ਬਣਾ ਕੇ ਬਿਆਨਾ ਹੋ ਗਿਆ ਜੀ ਤਹਿਸੀਲ ਸਬਰਾਲੇ ਦੇ ਵਿੱਚ ਸਲੱਖਣ ਇਹਨਾਂ ਨੇ ਮਲਕੀਰ ਸਿੰਘ ਨੇ 5-5 ਲੱਖ ਦੇ ਚੈੱਕ ਦੇਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਈਆ ਨਗਦ ਦੇਤਾ ਜਗਦੀਸ਼ ਸਿੰਘ ਤੇ ਸਿੰਘ ਤੇ ਅਮਰਜੀਤ ਸਿੰਘ ਨੂੰ ਤੇ ਇਥੇ ਲਿਖਤ ਹੋ ਗਈ ਲਿਖਤ ਉਹਨ ਤੋਂ ਬਾਅਦ ਜਦੋਂ ਇਸ ਚੀਜ਼ ਦਾ ਸਮਾਂ ਆਇਆ ਤਾਂ ਇਹਨੇ ਖਰੀਦਦਾਰ ਮਲਕੀ ਸਿੰਘ ਚਾਹ ਲੈ ਇਹਨਾਂ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨਾਲ ਸੰਪਰਕ ਨਾ ਬਣਿਆ ਤੇ ਇਹਨੂੰ ਜਾਪਣ ਲੱਗ ਗਿਆ ਕਿ ਮੇਰੇ ਨਾਲ ਠੱਗੀ ਹੋ ਗਈ 50 ਲੱਖ ਰੁਪਏ ਦੀ ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਡਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਮਰਿੰਡਾ ਤੇ ਅਮਰਜੀਤ ਸਿੰਘ ਉਰਫ ਆੜਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸ਼ਮੀਰਕੋੜ ਲੈਣੀ ਨੂੰ ਘੇਰ ਕਰਕੇ ਤੇ ਮਲਕੀਰ ਸਿੰਘ ਚਾਹਲ ਨਾਲ 50 ਲੱਖ ਦੀ ਛੱਗੀ ਮਾਰ ਲਿਆ ਜਿਹੜੇ ਇਹਦੇ ਕੋਈ ਹੋਰ ਨਾਮ ਵੀ ਹੈਗਾ ਤੋਂ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਵਿੱਚ ਇਹ ਬਿਸ਼ੋਕਰ ਜਿਹੜਾ ਜਸਪਾਲ ਕੋੜ ਗੱਲ ਆ ਜੀ ਅਸਲ ਮਾਲਕ 12 ਇਕਰ ਦੀ ਇਹਨਾਂ ਦਾ ਇਹਨਾਂ ਦੇ ਹਸਬੰਦ ਨੇ ਨੇ ਜੀ ਕਰਨਲ ਨੇ ਫੌਜ ਇਹ ਪਿੰਡ ਗੁੱਜਰਪੁਰ ਤਸੀਲ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਤਿੰਨ ਬੰਦੇ ਨੇ ਜਾਲੀ ਮਤਲਬ ਜਾਲੀ ਬਣ ਕੇ ਜਾਲੀ ਨਾ ਬਣ ਕੇ ਜਾਲੀ ਦਸਤਾਵੇਜ਼ ਤਿਆਰ ਕਰਕੇ 50 ਲੱਖ ਦੀ ਠੱਗੀ ਮਾਰੀ ਵੈ ਜੀ ਇਹ ਰੱਤਾ ਦੀ ਗੱਲ ਹੀ ਹੈ ਜੀ ਜੀ ਅਸੀਂ ਤਫਰੀਦ ਰਾਣ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਢੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਵਿਸਤਾਰ ਕਰ ਲਿਆ ਜੋ ਜਿਨੇ ਆਪਣਾ ਆਪਣੇ ਆਪ ਨੂੰ ਜਿਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੇ ਮਾਲਕ ਬਣੀ ਸੀ ਤੇਰੇ ਕੋਲ ਜੁੱਗੀ ਪੈਸੇ ਦੀ ਰਿਕਵਰੀ ਜਿਹੜੀ 50 ਲੱਖ ਦੀ ਚੱਗੀ ਹੈ ਜੀ ਕੋਈ ਅਸਲ ਮਾਸਟਰਮਾਈਂਡ ਗਿਫਤਾਰ ਕਰਨੇ ਬਾਕੀ ਨੇ ਜੀ ਤਫਤੀਸ਼ਦਾਰ ਨੇ ਇਹ ਵੀ ਦੇਖਣਾ ਜੇ ਬਾਕੀ ਆ ਵੀ ਜ ਇਹਨਾਂ ਦੇ ਨਾਲ ਲੇਡੀ ਹੋਰ ਔਰਤਾਂ ਕੰਨੀਆਂ ਨੇ ਕੀ ਇਹਨਾਂ ਦੀਆਂ ਮਿਸੇਸ ਵੀ ਆਈਆਂ ਸੀ ਇੱਥੇ ਜਾਂ ਨਹੀਂ ਤਾਂ ਉਹਨਾਂ ਨੂੰ ਜਲਦੀ ਅਸੀਂ ਗਿਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਜੀ ਰਕਮ ਦੀ ਠੀਕ ਹੈ ਤਾਂ ਜਗਤ ਨਾਂ ਦੇ ਨੀ ਕਸ਼ਮੀਰ ਕੌਰ ਦੇ ਤਾਂ ਕੋਈ ਨਹੀਂ ਸਰ ਹਜੇ ਜਾ ਜਗਦੀਸ਼ੌਰ ਬਦੀਸ਼ਾ ਤੇ ਅਮਰਜੀਤ ਸਿੰਘ ਉਹ ਅੜਤੀਆ ਇਹਨਾਂ ਦੇ ਖਿਲਾਫ ਹੈਗੇ ਨੇ ਜੀ ਕਾਫੀ ਲੱਖਾਂ ਦੀ ਹੋਰ ਕਰੋੜਾਂ ਦੀ ੱੱਗੀ ਮਾਰੀ ਹੋਈ ਹੈ ਇਹਨਾਂ ਨੇ ਤੇਈ ਲੋਕਾਂ ਦੇ ਨਾਲ ਜੀ ਮੁਕੱਦਮੇ ਦਰਜ ਨੇ ਇਹਨਾਂ ਤੇ ਇਹ ਕਿਹੜੇ ਜਿਹੇ ਪ੍ਰਾਪਰਟੀ ਡੀਲੂਸ ਕਿੱਥੇ ਹੋਰ ਮਾਮਲੇ ਨੇ ਬੜਾ ਪ੍ਰਾਪਰਟੀ ਦੇ ਇਹ ੱੱਗੀਆਂ ਹੀ ਮਾਰ ਦਿੰਦੇ ਜੀ ਆਪ ਲੋਕਾਂ ਨਾਲ ਪ੍ਰਾਪਰਟੀ ਮਤਲਬ ਜਾਲੀ ਬਣਾ ਬਣਾ ਕੇ ਜਾਲੀ ਬਿਆਨੇ ਕਰਕੇ ਜੀ ਐਸੇ ਥੱਗ ਦਿੰਦੇ ਲੋਕਾਂ